ਕੋਈ ਸ਼ੌਕ ਨਹੀਂ ਹੁੰਦਾ ਕਿਸੇ ਨੂੰ ਲੁਕ ਲੁਕ ਰੋਣੇ ਦਾ, ਡਰ ਸਭ ਨੂੰ ਹੁੰਦਾ ਏ ਮੁਹੱਬਤ ਆਪਣੀ ਖੋਣੇ ਦਾ। ਬਿਰਹੋਂ ਦੀਆਂ ਰਾਵਾਂ ਦੇ, ਬਿਰਹੋਂ ਦੀਆਂ ਰਾਵਾਂ ਦੇ ਵਿੱਚ ਹੱਥ ਮੇਰਾ ਛੱਡ ਕੇ ਮੁੜ ਗਿਆ ਏ। ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ ਏ। ਓ ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ।
ਮੈਂ ਤੁਹਾਡਾ Kaku Heera ਬਣਾਲੀ ਵਾਲਾ। ਅੱਜ ਨਾ ਮਿੱਤਰੋ ਆਪਾਂ ਪਿੰਡ ਬਹਿਣੀ ਵਾਲ ਖੜੇ ਆ ਇਸ ਟਾਈਮ, ਜ਼ਿਲ੍ਹਾ ਮਾਨਸਾ ਦਾ ਪਿੰਡ ਆ। ਤੇ ਅੱਜ ਨਾ ਬਾਈ ਬਹੁਤ ਦੂਰੋਂ ਚੱਲ ਕੇ ਆਇਆ ਆਪਣੇ ਕੋਲ ਸਪੈਸ਼ਲੀ, ਬਹਿਣੀ ਵਾਲਾ ਪਿੰਡ ਆਪਣੇ ਦੋਸਤ ਕੋਲੇ ਰੁਕਿਆ ਗਾ ਸਪੈਸ਼ਲ ਆਪਣਾ ਮਾਰਾ। ਤੇ ਬਾਈ ਮਤਲਬ ਆਪਣੇ ਇੰਨਾ ਕੁ ਪਿਆਰ ਕਰਦਾ। ਬਾਈ ਦੇ ਨਾ ਆਪਾਂ ਗਾਣੇ ਸੁਣਨੇ ਆ ਮਿੱਤਰੋ, ਬਹੁਤ ਘੈਂਟ ਆਵਾਜ਼ ਆ ਬਾਈ ਦੀ। ਤੇ ਬਾਈ ਤੋਂ ਸਾਰੀ ਜਾਣਕਾਰੀ ਲੈਣੀ ਆ ਜ਼ਿੰਦਗੀ ਬਾਰੇ ਹਨਾ, ਮਤਲਬ ਕੀ ਨਾਮ ਆ ਬਾਈ ਦਾ, ਕਿਹੜਾ ਪਿੰਡ ਆ ਹਨਾ, ਸਾਰੀ ਗੱਲਬਾਤ ਆ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਆ ਬਾਈ ਪਹਿਲਾਂ ਆਪਣਾ?
ਮੇਰਾ ਨਾਮ ਜਗਜੀਤ ਗਗਨ ਹੈ ਜੀ।
ਠੀਕ ਆ ਬਾਈ, ਕਿਹੜੇ ਪਿੰਡ ਤੋਂ?
ਮੈਂ ਸ੍ਰੀ ਮੁਕਤਸਰ ਸਾਹਿਬ ਚੋਂ ਜੀ।
ਠੀਕ ਆ ਬਾਈ। ਤੇ ਅੱਛਾ ਬਾਈ, ਜੇ ਆਪਾਂ ਗਾਣਿਆਂ ਦੀ ਗੱਲ ਕਰੀਏ, ਤੁਸੀਂ ਲਿਖਦੇ ਹੋ ਜਾਂ ਮਤਲਬ ਕਿਸੇ ਹੋਰ ਕਲਾਕਾਰ ਦੇ ਗਾਉਣੇ ਜ਼ਿਆਦਾਤਰ?
ਮੈਂ ਲਿਖਦਾ ਨਹੀਂ ਜੀ, ਮੈਂ ਪਹਿਲਾਂ ਤੋਂ ਸਿੰਗਿੰਗ ਕਰਦਾ, ਮਤਲਬ ਬਚਪਨ ਤੋਂ ਹੀ।
ਅੱਛਾ।
ਹਾਂਜੀ।
ਠੀਕ ਆ।
ਸਿੰਗਿੰਗ ਕਰਨ ਦਾ ਹੀ ਸ਼ੌਂਕ ਆ ਮੈਨੂੰ, ਮਤਲਬ ਗਾਉਣਾ ਹੀ ਆ ਮੈਂ।
ਹਾਂ, ਤੇ ਮੈਂ ਚਾਹੁੰਦਾ ਵੀ ਮਤਲਬ ਬਾਕੀ ਦੀਆਂ ਗੱਲਾਂ ਆਪਾਂ ਬਾਅਦ ਚ ਕਰ ਲਈਏ, ਵੀ ਥੋੜਾ ਜਿਹਾ ਸਾਨੂੰ ਸੁਣਾ ਦੇ ਕੁਛ ਨਾ ਕੁਛ ਬਾਈ ਹਨਾ ਸਾਨੂੰ। ਆਉਣ ਦਿਓ, ਆਉਣ ਦਿਓ।
ਓਕੇ। ਦਿੰਦੇ ਗਲੀ ਗਲੀ ਰੋ ਰੋ ਦੁਹਾਈਆਂ, ਹਾਏ।
ਕਿਆ ਬਾਤ ਹੈ ਬਾਈ।
ਦਿੰਦੇ ਗਲੀ ਗਲੀ ਰੋ ਰੋ ਦੁਹਾਈਆਂ, ਉਹੀ ਜਾਣੇ ਜਿਹਨੇ ਕਿਸੇ ਨਾਲ ਲਾਈਆਂ। ਤੇ ਲੱਗੀਆਂ ਦੇ ਦੁੱਖ ਵੱਖਰੇ, ਲੱਗੀਆਂ ਦੇ ਦੁੱਖ ਵੱਖਰੇ, ਤੇ ਲੱਗੀਆਂ ਦੇ ਦੁੱਖ ਵੱਖਰੇ, ਲੱਗੀਆਂ ਦੇ ਦੁੱਖ ਵੱਖਰੇ।
ਕਿਆ ਬਾਤ ਹੈ ਮਿੱਤਰੋ, ਬਹੁਤ ਘੈਂਟ ਬਾਈ, ਸੱਚੀ ਸੁਰੀਲੀ ਆਵਾਜ਼ ਆ। ਮੈਨੂੰ ਐ ਲੱਗਦਾ ਵੀ ਜ਼ਿਆਦਾਤਰ ਜਿਵੇਂ ਬਾਈ ਜੀ ਖਾਨ ਨੂੰ ਲਾ ਲਓ ਹਨਾ, ਜਾਂ ਮਤਲਬ ਕਲਾਸੀਕਲ ਗਾਉਣੇ ਮੈਨੂੰ ਲੱਗਦਾ ਹਨਾ।
Thank you ਜੀ। ਮੈਂ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਜ਼ਿਆਦਾ, ਹਾਂਜੀ, ਉਹ ਕਰਦੇ ਹਾਂ।
ਅੱਛਾ ਅੱਛਾ, ਜ਼ਿਆਦਾਤਰ ਫਿਰ ਤੁਸੀਂ ਫੋਕ ਗਾਉਣੇ ਅੱਗੇ ਮਤਲਬ ਕਲਾਸੀਕਲ?
ਜ਼ਿਆਦਾ ਕਲਾਸੀਕਲ ਹੀ ਹੈ। ਮੇਰੇ ਗੁਰੂ ਜੀ ਮਲਿਕ ਖਾਨ ਸਾਹਿਬ ਜੀ, ਉਹ ਇਕੱਲੀ ਕਵਾਲੀ ਕਰਦੇ ਆ, ਕਿਉਂਕਿ ਬਚਪਨ ਤੋਂ ਲੈ ਕੇ ਅਸੀਂ ਉਹਨਾਂ ਤੋਂ ਟ੍ਰੇਨਿੰਗ ਲਈ ਹੈ ਜੀ।
ਅੱਛਾ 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 ਅੱਛਾ, ਆਪਣਾ ਕਿਹੜੀ ਜਗ੍ਹਾ ਤੋਂ ਨੇ ਉਹ?
ਉਹ ਗਿੱਦੜਬਾਹਾ ਤੋਂ ਜੀ, ਉਸਤਾਦ ਮਲਿਕ ਖਾਨ ਸਾਹਿਬ ਜੀ।
ਗਿੱਦੜਬਾਹਾ ਤੋਂ। ਅੱਛਾ, ਠੀਕ ਹੈ ਜੀ। ਤੇ ਅੱਛਾ ਬਾਈ, ਹੋਰ ਕਿਸੇ ਨੂੰ ਸ਼ੌਂਕ ਹੈਗਾ ਫਿਰ ਘਰ ਦੇ ਵਿੱਚ ਕੋਈ?
ਨਹੀਂ, ਹੋਰ ਕਿਸੇ ਨੂੰ ਸ਼ੌਂਕ ਨਹੀਂ।
ਅੱਛਾ, ਠੀਕ।
ਮੈਂ ਪਹਿਲਾਂ ਤੋਂ ਹੀ ਉਹ ਕਰਦਾ ਸਿੰਗਿੰਗ ਮਤਲਬ।
ਅੱਛਾ ਅੱਛਾ, ਤੇ ਗਾਣਾ ਕੋਈ ਆਇਆ ਆਪਣਾ ਪਹਿਲਾਂ ਮਾਰਕੀਟ 'ਚ?
ਕੋਈ ਗਾਣਾ ਨਹੀਂ ਆਇਆ ਜੀ, ਹੁਣ ਕਰ ਰਹੇ ਹਾਂ।
ਅੱਛਾ, ਵੀ ਹੁਣ ਮਤਲਬ ਕੋਸ਼ਿਸ਼ ਕਰੋਗੇ।
ਹਾਂਜੀ, ਗਾਣਾ ਆਪਣਾ ਕਰ ਰਹੇ ਹਾਂ, ਮਤਲਬ ਰਿਲੀਜ਼ ਨਹੀਂ ਕੀਤਾ ਵਾ।
ਠੀਕ। ਅੱਛਾ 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 ਅੱਛਾ, ਤੇ ਹੋਰ ਫਿਰ ਬਾਈ ਕਿਹੜਾ ਸੁਣਾਓਗੇ?
ਗਾਣਾ ਆ ਰਿਹਾ ਥੋੜ੍ਹੇ ਟਾਈਮ ਤੱਕ। ਹੋਰ ਕੁਛ ਵੀ ਸੁਣੋ,
ਆਉਣ ਦਿਓ ਫਿਰ, ਜਿਵੇਂ ਬਾਈ ਜੀ ਖਾਨ ਦਾ ਆਉਂਦਾ ਕੋਈ ਵੀ?
ਹੋਰ ਕੋਈ ਉੱਦਾਂ ਦਾ ਸੁਣਾ ਦਿੰਦੇ।
ਹਾਂ, ਹੋਰ ਸੁਣਾ ਦਿਓ, ਕੋਈ ਗੱਲ ਨੀ।
ਹੁਣ ਹਿੰਮਤ ਨੀ ਇੰਨੀ ਕਿ ਫੱਟ ਬਾਰ ਬਾਰ ਸਹੀਏ ਇਹ ਦਰਦ ਜੁਦਾਈਆਂ, ਹੋ ਕਿਹਨੂੰ ਜਾ ਜਾ ਕੇ ਕਹੀਏ। ਹੁਣ ਦੱਸ ਦੇ ਤੂੰ ਮੈਥੋਂ ਕੀ ਕਸੂਰ ਹੋ ਗਿਆ ਹੈ, ਕੋਈ ਖਾਸ ਸੀ ਦਿਲ ਦੇ ਨੇੜੇ, ਹੋ ਜੋ ਦੂਰ ਹੋ ਗਿਆ। ਕੋਈ ਖਾਸ ਸੀ ਦਿਲ ਦੇ ਨੇੜੇ, ਉਹ ਜੋ ਦੂਰ ਹੋ ਗਿਆ। Thank you.
ਕਿਆ ਬਾਤ ਹੈ ਮਿੱਤਰੋ, ਸੱਚੀ ਬਾਈ ਜੀ ਕਰਦਾ ਯਾਰ ਸੁਣੀ ਚੱਲੀਏ, ਬਹੁਤ ਘੈਂਟ ਮਤਲਬ ਗਾਣੇ, ਮਤਲਬ ਆਵਾਜ਼ ਬਹੁਤ ਘੈਂਟ ਆ ਹਨਾ।
Thank you, thank you.
ਤੇ ਅੱਛਾ ਬਾਈ, ਫਿਰ ਕਦੇ ਆਪ ਨਹੀਂ ਕੋਸ਼ਿਸ਼ ਕਰੀ ਵੀ ਯਾਰ ਆਪਾਂ ਵੀ ਕੋਈ ਨਾ ਕੋਈ ਲਿਖੀਏ ਆਪਾਂ ਨਵਾਂ ਕੋਈ ਗਾਣਾ?
ਨਹੀਂ, ਆਪ ਥੋੜ੍ਹਾ ਬਹੁਤਾ ਲਿਖ ਲੈਂਦੇ ਹਾਂ। ਮੈਂ ਮਤਲਬ ਜਾਗਰਣ ਕਰਦਾ।
ਅੱਛਾ।
ਤੇ ਕਵਾਲੀ ਸ਼ੋਅ ਵੀ ਉਹ ਕਰਦੇ ਹਾਂ। ਥੋੜ੍ਹਾ ਬਹੁਤਾ ਉਹ ਉੱਦਾਂ ਦਾ ਕਰ ਲਈਦਾ ਆਪਣੇ ਕੁ ਜੋਗਾ।
ਅੱਛਾ, ਤੇ ਉਹ ਉਹਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੂੰ ਸੁਣਦੇ ਹੋ?
ਮੈਂ ਸਾਰਿਆਂ ਨੂੰ ਸੁਣਦਾ ਜੀ ਮੈਂ।
ਅੱਛਾ ਜੀ। ਵੀ ਕੋਈ ਵੀ ਕਲਾਕਾਰ ਆ, ਹਰੇਕ ਨੂੰ ਮਤਲਬ ਪਸੰਦ ਕਰਦੇ।
ਜਿਹੜੇ ਵਧੀਆ ਗਾਉਂਦੇ, ਮਤਲਬ ਸੁਰੀਲਾ ਗਾਉਂਦੇ ਜਿਹੜੇ, ਜਿਹੜਾ ਕੋਈ ਚੰਗਾ ਗਾਉਂਦੇ ਆ।
ਠੀਕ ਆ।
ਪਾਕਿਸਤਾਨੀ ਮੈਂ ਥੋੜ੍ਹਾ ਜਿਹਾ ਵੱਧ ਸੁਣਦਾ ਗਾ।
ਅੱਛਾ ਅੱਛਾ।
ਜੀ ਜੀ।
ਲਓ ਵੀ ਮਿੱਤਰੋ, ਪੂਰੀ ਘੈਂਟ ਗੱਲਬਾਤ ਆ ਬਾਈ ਚ। ਤੇ ਬਸ ਮੇਰੀ ਇਹੀ ਰਿਕੁਐਸਟ ਆ ਵੀ ਜਿਹਦੇ ਚ ਮਤਲਬ ਪੰਜਾਬ ਦੇ ਵਿੱਚ ਟੈਲੈਂਟ ਬਹੁਤ ਆ ਹਨਾ, ਜਿਹਦੇ ਚ ਟੈਲੈਂਟ ਆ ਉਹਦੀ ਵੱਧ ਤੋਂ ਵੱਧ ਮੇਰਾ ਭਰਾ ਬਣ ਕੇ ਸਪੋਰਟ ਕਰਿਆ ਕਰੋ। ਤੇ ਬਹੁਤ ਘੈਂਟ ਆਵਾਜ਼ ਆ ਬਾਈ ਦੀ, ਤੇ ਅਸੀਂ ਕਹਿੰਦੇ ਆ ਵੀ ਪ੍ਰਮਾਤਮਾ ਕਰਕੇ ਬਾਈ ਹਨਾ ਬਹੁਤ ਸਾਰੀਆਂ ਤਰੱਕੀਆਂ ਕਰੇ। ਤੇ ਬਹੁਤ ਘੈਂਟ ਆਵਾਜ਼ ਆ, ਮਤਲਬ ਕਹਿਣ ਦੀ ਲੋੜ ਨਹੀਂ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜਿੱਥੇ ਕੋਈ ਕਮੀ ਪੇਸ਼ੀ ਲੱਗੀ ਬਾਈ ਹਨਾ, ਜ਼ਰੂਰ ਦੱਸਿਆ ਕਰੋ, ਕਿਉਂਕਿ ਇਨਸਾਨ ਇੱਕ ਗਲਤੀਆਂ ਦਾ ਪੁਤਲਾ ਬਾਈ ਹਨਾ।
ਜੀ ਜੀ, ਬਿਲਕੁਲ।
ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਤੁਹਾਥੋਂ ਹਨਾ। ਤੇ ਅੱਛਾ ਬਾਈ, ਹੋਰ ਕਿਹੜਾ ਸੁਣਾਓਗੇ ਫਿਰ ਅੱਜ? ਗਾਣੇ ਹੀ
ਥੋੜ੍ਹਾ ਜਿਹਾ ਆਪਣਾ Song ਸੁਣਾ ਸਕਦਾ, ਮਤਲਬ ਜਿਹੜਾ ਰਿਲੀਜ਼ ਕਰਨਾ ਮਤਲਬ।
ਅੱਛਾ, ਰਿਲੀਜ਼ ਕਰਨਾ।
ਜੀ ਜੀ ਜੀ।
ਆਉਣ ਦੇ, ਇੱਕ ਪੈਰਾ ਸੁਣਾ ਦਿਓ ਫਿਰ ਕੋਈ ਘੈਂਟ ਜਿਹਾ।
ਜੀ ਜੀ। ਕੋਈ ਸ਼ੌਕ ਨਹੀਂ ਹੁੰਦਾ ਕਿਸੇ ਨੂੰ ਲੁਕ ਲੁਕ ਰੋਣੇ ਦਾ, ਡਰ ਸਭ ਨੂੰ ਹੁੰਦਾ ਏ ਮੁਹੱਬਤ ਆਪਣੀ ਖੋਣੇ ਦਾ। ਕੋਈ ਸ਼ੌਕ ਨਹੀਂ ਹੁੰਦਾ ਕਿਸੇ ਨੂੰ ਲੁਕ ਲੁਕ ਰੋਣੇ ਦਾ, ਡਰ ਸਭ ਨੂੰ ਹੁੰਦਾ ਏ ਮੁਹੱਬਤ ਆਪਣੀ ਖੋਣੇ ਦਾ। ਬਿਰਹੋਂ ਦੀਆਂ ਰਾਵਾਂ ਦੇ, ਬਿਰਹੋਂ ਦੀਆਂ ਰਾਵਾਂ ਦੇ ਵਿੱਚ ਹੱਥ ਮੇਰਾ ਛੱਡ ਕੇ ਮੁੜ ਗਿਆ ਏ। ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ ਏ। ਓ ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ ਏ। ਉਹਨੇ ਸਿਤਮ ਬੜੇ ਕੀਤੇ, ਹੱਸ ਹੱਸ ਕੇ ਜਰਦੇ ਰਹੇ। ਮੈਨੂੰ ਕੱਲਾ ਨਾ ਛੱਡ ਜੇ, ਇਸੇ ਗੱਲ ਤੋਂ ਡਰਦੇ ਰਹੇ। ਉਹਨੇ ਸਿਤਮ ਬੜੇ ਕੀਤੇ, ਹੱਸ ਹੱਸ ਕੇ ਜਰਦੇ ਰਹੇ, ਮੈਨੂੰ ਕੱਲਾ ਨਾ ਛੱਡ ਜੇ, ਇਸੇ ਗੱਲ ਤੋਂ ਡਰਦੇ ਰਹੇ। ਹੰਝੂਆਂ 'ਚ ਵਜੂਦ ਮੇਰਾ, ਹੰਝੂਆਂ 'ਚ ਵਜੂਦ ਮੇਰਾ, ਸਾਰੇ ਦਾ ਸਾਰਾ ਖੁਰ ਗਿਆ ਏ। ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ ਏ। ਓ ਮੈਂ ਪਾਗਲ ਨਹੀਂ ਸੀ ਪਹਿਲਾਂ, ਕੋਈ ਕਰਕੇ ਤੁਰ ਗਿਆ ਏ। Thank you,
ਕਿਆ ਬਾਤ ਯਾਰ, ਸੱਚੀ ਬਾਈ ਮਨ ਖੁਸ਼ ਕਰਤਾ ਯਾਰ ਵੀ ਇੰਟਰਵਿਊ ਬਹੁਤ ਨੇ ਕੀਤਾ, ਬਹੁਤ ਘੈਂਟ ਗਾਣਾ ਬਾਈ ਨੇ ਗਾਇਆ ਹਨਾ, ਕਿਉਂਕਿ ਗਾਉਣਾ ਮਤਲਬ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਬਾਈ ਹਨਾ।
thank you so much.
ਅੱਛਾ ਬਾਈ, ਜਿਹੜੇ ਅੱਜ ਕੱਲ੍ਹ ਵਾਲੇ ਕਲਾਕਾਰ ਮਤਲਬ ਸਿੱਖ ਕੇ ਨਹੀਂ ਆਉਂਦੇ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਤੁਸੀਂ ਮਾੜਾ ਮੋਟਾ?
ਮੈਂ ਇਹੀ ਕਹਿਣਾ ਚਾਹੁੰਦਾ ਗਾ ਕਿ ਇਹ ਸੰਗੀਤ ਆ ਇੱਕ ਵੈਸੇ ਸਮੁੰਦਰ ਆ, ਕਿਸੇ ਨੇ ਪਾਇਆ ਤਾਂ ਨਹੀਂ ਗਾ, ਪਰ ਫਿਰ ਵੀ ਜ਼ਰੂਰੀ ਆ ਕਿ ਸਿੱਖ ਕੇ ਗਾਓ ਹੈ ਨਾ, ਵੱਧ ਤੋਂ ਵੱਧ ਕੋਸ਼ਿਸ਼ ਕਰੋ, ਸਿੱਖਣ ਦੀ ਕੋਸ਼ਿਸ਼ ਕਰੋ ਹੈ ਨਾ, ਅਤੇ ਬਾਕੀ ਫਿਰ ਚੱਲੀ ਜਾਂਦਾ ਗਾ ਸਾਰਿਆਂ ਦਾ ਤਾਂ।
ਹੂੰ ਠੀਕ ਹੈ। ਹੂੰ ਠੀਕ ਹੈ। ਤੇ ਬਾਕੀ ਬਾਈ ਦਾ ਆਪਾਂ ਨੰਬਰ ਪਾ ਦਾਂਗੇ ਹਨਾ। ਅੱਛਾ ਬਾਈ, ਜੇ ਤੁਹਾਨੂੰ ਕੋਈ ਕਵੇ ਹਨਾ ਕੰਪਨੀ ਵਾਲਾ ਕੋਈ ਵੀ ਗਾਣਾ ਕਰਵਾਉਣ ਲਈ, ਫਿਰ ਕਰੋਗੇ ਕੋਈ ਨਾ ਕੋਈ?
ਜੀ ਜੀ ਬਿਲਕੁਲ, ਮੈਂ ਇਸੇ ਖੋਜ ਵਿੱਚ ਹਾਂ, ਮਤਲਬ ਜ਼ਿਆਦਾਤਰ ਤਾਂ ਮੈਂ ਕਾਫੀ ਸਿੰਗਰਾਂ ਨੂੰ।
ਅੱਛਾ ਅੱਛਾ ਅੱਛਾ, ਵੀ ਮਤਲਬ ਇੰਨੇ ਜੋਗੇ ਹੈ ਨਹੀਂ ਮਤਲਬ ਜਿਹੜਾ ਖੁਦ ਕਰਾ ਸਕੋ ਮੰਨ ਲਓ ਹਨਾ, ਵੀ ਘਰ ਦੇ ਹਾਲਾਤ ਲਾ ਲਓ ਜਾਂ ਕੋਈ ਕਿਵੇਂ ਲਾ ਲਓ ਹਨਾ।
ਜੀ ਜੀ, ਜੇ ਇੱਦਾਂ ਵੀ ਆ ਅਤੇ ਬਾਕੀ ਮੈਂ ਕਾਫੀ ਸਿੰਗਰਾਂ ਨੂੰ ਸਪੋਰਟ ਲਈ ਕਿਹਾ ਤਾਂ ਹੈ, ਮਤਲਬ ਉਹਨਾਂ ਨੂੰ ਮੈਂ ਇਹ ਨਹੀਂ ਕਿਹਾ ਕਿ ਮੈਨੂੰ ਪੈਸੇ ਦੀ ਲੋੜ ਆ ਜਾਂ ਕੁਛ ਹੋਰ ਚੀਜ਼ ਦੀ, ਮਤਲਬ ਗਾਣਾ ਕੋਈ ਚੰਗੀ ਕੰਪਨੀ 'ਚ ਕਰਵਾਇਆ ਜਾਵੇ।
ਹੂੰ ਹੂੰ ਅੱਛਾ, ਵੀ ਗਾਣਾ ਕਰਵਾ ਦਿਓ। ਅੱਛਾ।
ਮੈਂ ਚਲੋ ਨਾਮ ਨਹੀਂ ਲੈਂਦਾ, ਕਾਫੀ ਨਾਮਵਰ ਸਿੰਗਰਾਂ ਨੂੰ ਮੈਂ ਗੱਲ ਕੀਤੀ ਹੋਈ ਹੈ, ਪਰ ਅੱਜ ਤੱਕ ਉਹਨਾਂ ਨੇ ਸੁਣੀ ਹੀ ਨਹੀਂ।
ਹੂੰ ਅੱਛਾ ਅੱਛਾ,
ਮੇਰੇ ਲਈ ਮਤਲਬ ਹਜੇ ਤੱਕ ਤਾਂ ਕੋਈ ਸਟਾਰ ਨਹੀਂ, ਸਟਾਰ ਉਹ ਹੁੰਦਾ ਜੋ ਕਿਸੇ ਦੀ ਹੈਲਪ ਕਰੇ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਦਿਖਾਵਾ ਸਟੇਜ 'ਤੇ ਬਹੁਤ ਕਰਦੇ ਅੱਜ ਕੱਲ੍ਹ ਹੈ ਨਾ, ਸਟੇਜ 'ਤੇ ਵੀ ਕਿਸੇ ਨੂੰ ਆਪਣਾ ਸਟੇਜ 'ਤੇ ਦੇ ਕੇ ਆਪਣਾ ਹੈ ਨਾ, ਪਰ ਉਹ ਗੱਲ ਮੈਂ ਮੰਨਦਾ ਨਹੀਂ ਗਾ।
ਹੂੰ ਹੂੰ
ਜਿਹੜਾ ਰੀਅਲ ਵਿੱਚ ਬਾਅਦ ਵਿੱਚ ਵੀ ਗੱਲ ਸੁਣੇ ਨਾ ਕੋਈ, ਜਿਹੜਾ ਲੋਕਾਂ ਮੂਹਰੇ ਆਪਾਂ ਦਿਖਾਵਾ ਕਰਦੇ ਆ ਕਿ ਹਾਂ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਆਪਣੇ ਟਾਈਮ 'ਚੋਂ ਕੱਢ ਕੇ, ਉਹ ਮੈਂ ਮੰਨਦਾ, ਚਲੋ ਠੀਕ ਆ, ਬਹੁਤ ਵੱਡੀ ਗੱਲ ਉਹ ਵੀ ਹੈ ਨਾ, ਪਰ ਜਿਹੜਾ ਬਾਅਦ 'ਚ ਵੀ ਕੋਈ ਗੱਲ ਸੁਣੇ ਨਾ, ਉਹ ਵੱਡੀ ਗੱਲ ਹੁੰਦੀ ਹੈ, ਉਹ ਸਟਾਰ ਛੇਤੀ ਹੁੰਦਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਸਹੀ ਹੈ ਜੀ।
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ, ਤੇ ਬਹੁਤ ਮਤਲਬ ਘੈਂਟ ਬਾਈ ਦੀ ਆਵਾਜ਼ ਆ। ਤੇ ਚਲੋ ਠੀਕ ਆ ਬਾਈ, ਮਿਲਦੇ ਆ ਕਦੇ ਫੇਰ ਆਪਾਂ।
Thank you,
ਬਹੁਤ ਬਹੁਤ ਧੰਨਵਾਦ ਤੁਹਾਨੂੰ ਇੰਨਾ ਸਮਾਂ ਦਿੱਤਾ ਤੇ।
thank you, thank you.